ਸੰਕਟ ਮੋਚਨ ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਪਿਆਰਿਓ। Gurbani ਦੇ ਵਿੱਚੋਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਵਿੱਚੋਂ ਇਸ ਸ਼ਬਦ ਦੀ ਅੱਜ ਆਪਾਂ ਵਿਆਖਿਆ ਨੂੰ ਸਮਝਾਂਗੇ। ਜਿਨੇ ਇਹ ਸ਼ਬਦ ਦੀ ਵਿਆਖਿਆ ਨੂੰ ਸਮਝ ਲਿਆ, ਸ਼ਬਦ ਨੂੰ ਪੜ੍ਹ ਲਿਆ, ਸ਼ਬਦ ਦਾ ਜਾਪ ਕਰ ਲਿਆ, ਅੱਧੀ ਜ਼ਿੰਦਗੀ ਦੇ ਜਿਹੜੇ ਕਾਰਜ ਨੇ ਨਾ ਅਧੂਰੇ ਅਟਕੇ ਹੋਏ, ਉਹ ਪੂਰੇ ਹੋ ਜਾਣਗੇ। ਪੂਰੀ ਜ਼ਿੰਦਗੀ ਦਾ ਸਾਰਾ ਸਾਨੂੰ ਸਮਝ ਲੱਗ ਜਾਏਗਾ। ਆਪਾਂ ਬੇਨਤੀ ਆਰੰਭ ਕਰਾਂਗੇ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਦੇ ਵਿੱਚ ਜਦੋਂ ਵੀ ਸਮਾਂ ਲੱਗੇ ਤਾਂ ਇਹ ਸ਼ਬਦ ਦਾ ਜਾਪ ਜ਼ਰੂਰ ਕਰਿਓ, ਇਸ ਸ਼ਬਦ ਦੇ ਭਾਵ ਅਰਥਾਂ ਨੂੰ ਪੜ੍ਹਿਓ। ਸਾਧ ਸੰਗਤ, ਤੁਹਾਡੀ ਜ਼ਿੰਦਗੀ ਦੇ ਜਿਹੜੇ ਫੈਸਲੇ ਨੇ ਨਾ, ਉਹ ਤੁਹਾਨੂੰ ਇਹਦੇ ਵਿੱਚੋਂ ਮਿਲ ਜਾਣਗੇ। ਤੁਹਾਡੇ ਜਿਹੜੇ ਉੱਤਰ ਨੇ ਜ਼ਿੰਦਗੀ ਦੇ, ਸਾਧ ਸੰਗਤ, ਇਹਦੇ ਵਿੱਚੋਂ ਮਿਲ ਜਾਣਗੇ ਤੁਹਾਨੂੰ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਬਹੁਤ ਕੁਝ ਸਮੋ ਰੱਖਿਆ ਉਹਨਾਂ ਨੇ, ਬਹੁਤ ਕੁਝ। ਆਓ ਪਹਿਲਾਂ ਆਪਾਂ ਇਸ ਸ਼ਬਦ ਨੂੰ ਮੂਲ ਰੂਪ ਦੇ ਵਿੱਚ ਪੜ੍ਹੀਏ। ਮਲਾਰ ਮਹੱਲਾ ਪੰਜਵਾਂ। ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ, ਪ੍ਰੇਮ ਭਗਤ ਆਪਣੋ ਨਾਮ ਦੀਜੈ, ਦਇਆਲ ਅਨੁਗ੍ਰਹੁ ਧਾਰੇ ਰਹਾਉ। ਸਿਮਰੋ ਚਰਨ ਤੁਹਾਰੇ ਪ੍ਰੀਤਮ, ਹਿਰਦੈ ਤੁਹਾਰੀ ਆਸਾ, ਸੰਤ ਜਨਾ ਪਹਿ ਕਰੋ ਬੇਨਤੀ, ਮਨ ਦਰਸ਼ਨ ਕੀ ਪਿਆਸਾ। ਵਿਚਰਤ ਮਰਨ ਜੀਵਨ ਹਰ ਮਿਲਤੇ, ਜਨ ਕੋ ਦਰਸ਼ਨ ਦੀਜੈ, ਨਾਮ ਆਧਾਰ ਜੀਵਨ ਧਨ ਨਾਨਕ, ਪ੍ਰਭ ਮੇਰੇ ਕਿਰਪਾ ਕੀਜੈ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਸ਼ਬਦ ਹੈ। ਸਾਧ ਸੰਗਤ, ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ, ਬੜੀ ਵੱਡੀ ਰਹਿਮਤ ਕੀਤੀ ਹੈ। ਗੁਰਮੁਖ ਪਿਆਰਿਓ, ਮਲਾਰ ਰਾਗ ਦੇ ਅੰਦਰ ਇਹ ਸ਼ਬਦ ਸੁਭਾਇਮਾਨ ਹੈ 1268 ਅੰਗ ਤੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਪਰਮਾਤਮਾ ਹੈ ਨਾ, ਉਹ ਜਿੰਦ ਤੋਂ ਪਿਆਰੇ ਦਇਆ ਦੇ ਸੋਮੇ ਪ੍ਰਭੂ, ਹੇ ਸਤਿਗੁਰੂ ਕਿਰਪਾ ਕਰ। ਕਿਹਦੇ ਤੇ? ਮੇਰੇ ਤੇ।
ਤੂੰ ਤੇ ਆਪਣੀ ਮਿਹਰ ਦਾ ਪਿਆਰ ਬਖਸ਼ ਮੈਨੂੰ, ਆਪਣੀ ਭਗਤੀ ਦੇ, ਮੈਨੂੰ ਆਪਣਾ ਨਾਮ ਦੇ। ਮੇਰਾ ਸਭ ਤੋਂ ਵੱਡਾ ਮਕਸਦ ਇਹ ਹੈ ਕਿ ਮੈਨੂੰ ਤੇਰਾ ਸਿਮਰਨ ਮਿਲ ਜਾਏ, ਤੇਰੇ ਚਰਨਾਂ ਦਾ ਧਿਆਨ ਮੈਂ ਧਰਾਂ, ਮੇਰੇ ਹਿਰਦੇ ਵਿੱਚ ਤੇਰੀ ਆਸ ਟਿਕੀ ਰਹੇ। ਤੇ ਮੈਂ ਤੈਨੂੰ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ, ਮੈਨੂੰ ਤੇਰੇ ਦਰਸ਼ਨਾਂ ਦੀ ਬੜੀ ਤਾਂਘ ਹੈ, ਮੈਨੂੰ ਤੇਰਾ ਦਰਸ਼ਨ ਹੋ ਜਾਏ, ਮੈਨੂੰ ਤੇਰਾ ਦੀਦਾਰਾ ਹੋ ਜਾਏ। ਤੇਤੋਂ ਵਿਛੜਿਆਂ ਆਤਮਿਕ ਮੌਤ ਹੋ ਜਾਂਦੀ ਹੈ। ਮੈਂ ਸੁਣਿਆ ਤੈਨੂੰ ਮਿਲਿਆ ਆਤਮਿਕ ਜੀਵਨ ਮਿਲਦਾ, ਤੇ ਮੈਂ ਉਹ ਜੀਵਨ ਲੈਣਾ ਚਾਹੁੰਦਾ। ਮੈਂ ਆਪਣੇ ਸੇਵਕ ਨੂੰ ਜਿਹੜਾ ਹੈ, ਤੂੰ ਆਪਣੇ ਸੇਵਕ ਨੂੰ ਦਰਸ਼ਨ ਦੇ। ਮੇਰੀ ਤੇਰੇ ਅੱਗੇ ਬੇਨਤੀ ਹੈ, ਮੈਂ ਤੈਨੂੰ ਇਹ ਬੇਨਤੀ ਕਰਦਾ, ਅਰਜ਼ੋਈ ਕਰਦਾ ਹਾਂ, ਮਿਹਰ ਕਰ ਮੇਰੇ ਤੇ, ਤੇਰੇ ਨਾਮ ਦਾ ਆਸਰਾ ਮੈਨੂੰ ਮਿਲ ਜੇ, ਮੈਨੂੰ ਮਿਲਿਆ ਰਹੇ, ਇਹੀ ਮੇਰੀ ਜ਼ਿੰਦਗੀ ਦਾ ਸਰਮਾਇਆ ਹੈ। ਤੇ ਸਤਿਗੁਰੂ ਮੈਂ ਚਾਹੁੰਦਾ ਵੀ ਤੂੰ ਨਾ ਬਸ ਮੈਨੂੰ ਆਪਣਾ ਦਰਸ਼ਨ ਦੇ ਦੇ। ਤੇ ਸਾਧ ਸੰਗਤ, ਜਿਹਨੂੰ ਗੁਰੂ ਦਾ ਦਰਸ਼ਨ ਹੋ ਜਾਏ ਤੇ ਉਹ ਤਾਂ ਫਿਰ ਧੰਨ ਹੋ ਗਿਆ ਕਿ ਨਹੀਂ ਹੋ ਗਿਆ? ਉਹ ਤਾਂ ਧੰਨ ਹੋ ਗਿਆ ਨਾ, ਜਿਹਨੂੰ ਗੁਰੂ ਦਾ ਦੀਦਾਰਾ ਹੋ ਗਿਆ। ਇਸ ਕਰਕੇ ਸਤਿਗੁਰੂ ਕਹਿੰਦੇ ਵੀ ਗੁਰੂ ਦਾ ਦੀਦਾਰਾ ਮੰਗ, ਅਕਾਲ ਪੁਰਖ ਦਾ ਦੀਦਾਰਾ ਮੰਗ, ਤੇਰੇ ਸਾਰੇ ਹੀ ਜਿਹੜੇ ਕਾਰਜ ਨੇ ਨਾ ਉਹ ਪੂਰੇ ਹੋ ਜਾਣਗੇ। ਉਹ ਪਰਮਾਤਮਾ ਐਸਾ ਆਪਣੇ ਸੇਵਕਾਂ ਤੇ ਦਇਆ ਕਰਦਾ, ਜੋ ਵੀ ਉਹ ਤੋਂ ਕੁਝ ਮੰਗਦਾ ਨਾ, ਉਹ ਉਹਦੀਆਂ ਝੋਲੀਆਂ ਜ਼ਰੂਰ ਭਰਦਾ ਹੈ। ਇਹ ਸ਼ਬਦ ਦੇ ਵਿੱਚ ਬਹੁਤ ਵੱਡੇ ਅਰਥ ਨੇ ਜ਼ਿੰਦਗੀ ਦੇ, ਸਮਝਿਓ ਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।